ਯੂਪੀ ਦੇ ਫਤਿਹਪੁਰ ਵਿੱਚ ਇੱਕ ਹੀ ਟਰੈਕ ਤੇ ਆਈਆਂ ਦੋ ਮਾਲਗੱਡੀਆਂ ਵਿਚਕਾਰ ਭਿਆਨਕ ਟੱਕਰ, ਪੂਰੀ ਤਰ੍ਹਾਂ ਨੁਕਸਾਨੇ ਗਏ ਇੰਜਨ। ਪਟਰੀ ਤੋਂ ਉਤਰ ਗਈਆਂ ਸਨ ਦੋਨੋਂ ਗੱਡੀਆਂ, ਹਾਦਸੇ ਵਿੱਚ ਦੋਨਾਂ ਟ੍ਰੇਨਾਂ ਦੇ ਚਾਲਕ ਗੰਭੀਰ ਜ਼ਖਮੀ। ਉੱਤਰ ਪ੍ਰਦੇਸ਼ ਦੇ ਫਤਿਹਪੁਰ ਦੇ ਖਾਗਾ ਕਸਬੇ ਨੇੜੇ ਪਾਂਬੀਪੁਰ ਵਿੱਚ ਇੱਕ ਹੀ ਟਰੈਕ ਤੇ ਚੱਲੀਆਂ ਦੋ ਮਾਲ ਗੱਡੀਆਂ ਦੀ ਆਪਸ ਵਿੱਚ ਭਿਆਨਕ ਟੱਕਰ ਹੋ ਗਈ। ਹਾਦਸੇ ਦੇ ਬਾਅਦ ਦੋਨੋਂ ਗੱਡੀਆਂ ਪਟਰੀ ਤੋਂ ਉਤਰ ਗਈਆਂ। ਦੱਸਿਆ ਜਾ ਰਿਹਾ ਹੈ ਕਿ ਸਿਗਨਲ ਨਾ ਮਿਲਣ ਦੇ ਕਾਰਨ ਇੱਕ ਮਾਲ ਗੱਡੀ ਟਰੈਕ ਤੇ ਖੜ੍ਹੀ ਸੀ, ਉਸੇ ਸਮੇਂ ਦੂਸਰੀ ਮਾਲ ਗੱਡੀ ਉਸੇ ਟਰੈਕ ਤੇ ਆ ਗਈ, ਜਿਸ ਕਾਰਨ ਦੋਨਾਂ ਮਾਲ ਗੱਡੀਆਂ ਵਿੱਚ ਸਿੱਧੀ ਟੱਕਰ ਹੋ ਗਈ। ਇਸ ਹਾਦਸੇ ਵਿੱਚ ਦੋਨੋਂ ਮਾਲ ਗੱਡੀਆਂ ਦੇ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਾਇਆ ਗਿਆ। ਦੁਰਘਟਨਾ ਦੇ ਬਾਅਦ ਰੇਲਵੇ ਅਧਿਕਾਰੀ ਮੌਕੇ ਤੇ ਪਹੁੰਚ ਗਏ, ਰਾਹਤ ਅਤੇ ਬਚਾਅ ਦੇ ਕੰਮ ਜਾਰੀ ਹਨ। ਹਾਦਸੇ ਕਾਰਨ ਗੱਡੀਆਂ ਦੀ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਸੂਤਰਾਂ ਮੁਤਾਬਿਕ ਦੋਨੋਂ ਮਾਲ ਗੱਡੀਆਂ ਇੱਕ ਹੀ ਟਰੈਕ ਤੇ ਆਹਮੋ ਸਾਹਮਣੇ ਆ ਗਈਆਂ, ਜਿਸ ਕਾਰਨ ਇਹਨਾਂ ਵਿਚਕਾਰ ਸਿੱਧੀ ਟੱਕਰ ਹੋ ਗਈ। ਦੋਨੋਂ ਗੱਡੀਆਂ ਦੇ ਇੰਜਨ ਬੁਰੀ ਤਰ੍ਹਾਂ ਨੁਕਸਾਨੇ ਗਏ ਅਤੇ ਚਾਲਕ ਗੰਭੀਰ ਰੂਪ ਜ਼ਖਮੀ ਹੋ ਗਏ। ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੇ ਰੇਲਵੇ ਅਧਿਕਾਰੀਆਂ ਨੇ ਰਾਹਤ ਅਤੇ ਬਚਾਅ ਦੇ ਕੰਮ ਸ਼ੁਰੂ ਕਰਵਾ ਦਿੱਤੇ। ਇਸ ਹਾਦਸੇ ਦੇ ਕਾਰਨ ਗੱਡੀਆਂ ਦੀ ਆਵਾਜਾਈ ਪ੍ਰਭਾਵਿਤ ਹੋ ਗਈ ਅਤੇ ਕਈ ਟ੍ਰੇਨਾਂ ਨੂੰ ਰੋਕਿਆ ਗਿਆ ਅਤੇ ਕਈਆਂ ਦੇ ਰਾਸਤੇ ਬਦਲੇ ਗਏ।